ਕਿਉਂਕਿ ਮਾਲ ਤੋਂ ਥੱਲੇ।
ਆ ਗਿਆ ਬਾਈ ਥੱਲੇ ਜੀ, ਛੱਪੜ ਕਹਿ ਦਿੰਦੇ ਆ।
ਠੀਕ ਹੈ, ਇੱਥੋਂ ਕਹਿੰਦਾ ਵੀ ਪਾਣੀ ਜਿਹੜਾ ਸਾਰਾ ਹੁੰਦਾ।
ਇੱਥੋਂ ਪਾਣੀ ਖਿੱਚਦਾ।
ਆ ਬਈ ਜਮਾਂ ਹੇਠਲਾ ਧਰਤੀ ਦਾ ਹੇਠਲਾ ਪਾਸਾ ਆ ਗਿਆ, ਵੇਖੋ ਜਿਹਨੂੰ ਜਿੱਥੋਂ ਪਾਣੀ ਕਹਿੰਦਾ। ਆ ਦੇਖੋ।
ਥੱਲੇ ਲੱਗ ਗਿਆ ਜਮਾਂ ਉਹਦੇ ਤੇ।
ਜਮਾਂ ਥੱਲੇ ਲੱਗ ਗਿਆ। ਆ ਦੇਖੋ ਬਈ।
ਡੱਡ ਵਿੱਚ ਮਰੀ ਵੀ ਪਈ ਇੱਕ।
ਵੇਖੋ ਬਈ, ਜਮਾਂ ਬਈ ਥੱਲੇ ਦਰਿਆ ਆ ਗਿਆ ਬਸ ਜਿਹੜਾ ਹੁੰਦਾ, ਇੱਥੋਂ ਪਾਣੀ ਆਉਂਦਾ ਹੈ।
ਡੱਡ ਮਰੀ ਪਈ ਹੈ।
ਕਿੰਨੇ ਸੌ ਫੁੱਟ ਤੇ ਆ ਬਈ ਇਹ ਜਮਾਂ?
ਇਹ ਜਾ ਵੜਿਆ ਬਈ 400 ਤੇ 30 ਕੁ ਫੁੱਟ।
430 ਫੁੱਟ ਤੇ ਬਈ ਜਮਾਂ ਇਹ ਸਿਰਾ ਆ ਗਿਆ ਹੇਠਾਂ, ਜਿੱਥੋਂ ਪਾਣੀ ਆਉਂਦਾ, ਜਿੱਥੇ ਕਹਿੰਦੇ ਬਈ ਦਰਿਆ ਹੈ, ਜਿੱਥੋਂ ਪਾਣੀ ਆਪਾਂ ਕਹਿੰਦੇ ਨੇ ਮੁੱਕਣ ਵਾਲਾ ਗਾ, ਜਿਹਨੂੰ ਕਹਿੰਦੇ ਆ ਨਾ ਬਈ, ਉਹੀ ਹੈਗਾ ਨਾ।
ਚੈੱਕ ਕਰ ਲਈਏ ਕਿੰਨਾ ਕੁ ਪਾਣੀ ਰਹਿ ਗਿਆ।
ਵੇਖ ਲੈ ਬਈ, ਇੱਥੋਂ ਪਾਣੀ ਮੁੱਕਣ ਵਾਲਾ ਬਈ, ਹਿਸਾਬ ਨਾਲ ਵਰਤੋ। ਤੇ ਡੱਡਾਂ ਮਰ ਮਰ ਵਿੱਚ ਜਾਈ ਜਾਂਦੀਆਂ ਹੁਣ ਤਾਂ।
ਡੱਡਾਂ ਵੀ ਮਰ ਮਰ
ਹੁਣ ਤਾਂ ਮਰੀ ਕਰ ਲੋ ਗੌਰ, ਜਮਾਂ ਹੇਠਲਾ ਆ ਗਿਆ ਬਈ, ਜਿੱਥੋਂ ਬੋਰ ਤੋਂ ਵੀ ਥੱਲੇ ਬਸ ਖੁੱਲਾ ਥਾਂ ਹੁੰਦਾ ਜਿਹੜਾ ਛੱਪੜ ਧਰਤੀ ਦਾ ਹੇਠਲਾ ਪਾਸਾ ਪਤਾਲ। ਵੇਖੋ ਬਈ।
ਇਹ ਬਈ ਕਿੰਨਾ ਕੁ ਹੁੰਦਾ ਹੈ ਪਾਂਡੋ ਦਾ ਤੇ ਉਹਦਾ ਸੰਨ ਕਿੰਨਾ ਕੁ?
3 ਫੁੱਟ ਦਾ ਹੀ ਹੈ।
3 ਕੁ ਫੁੱਟ ਦਾ ਸੰਨ ਹੀ ਹੈ।
ਆਈ ਰੇਤਾ ਕਿਹਦੀ ਬਸ।